ਮਾਘੀ ਮੇਲਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਜਾਨਵਰਾਂ ਦੀ ਵੀ ਇੱਕ ਸਟਾਲ ਲੱਗੀ ਹੋਈ ਆ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਜਾਨਵਰ ਤੁਹਾਨੂੰ ਦੇਖਣ ਨੂੰ ਮਿਲਣਗੇ। ਤਾਂ ਆਹ ਤੁਹਾਨੂੰ ਦਿਖਾਉਣੇ ਆ, ਉਹਨਾਂ ਦਾ ਪ੍ਰਾਈਸ ਵੀ ਲਿਖਿਆ ਹੋਇਆ, ਜੋੜਾ 600 ਰੁਪਏ ਦਾ। ਕਬੂਤਰ ਨੇ ਇਹ, ਤੇ ਆਹ 1500 ਦਾ ਜੋੜਾ, 2000 ਦਾ ਜੋੜਾ। ਬਾਹਰ ਦੀ ਨਸਲ ਦੇ ਕੁੱਕੜ ਨੇ ਇਹ। ਆਹ ਦੇਖੋ, ਸਾਹੇ, ਖਰਗੋਸ਼, ਖਰਗੋਸ਼। ਆਹ ਦੇਖੋ, ਆਹ 2000 ਦਾ ਜੋੜਾ। ਇਹ ਮਲੋਟ ਰੋਡ ਤੇ ਦਾ ਦੁਕਾਨ ਇਹ ਸਿਟੀ ਪੈਟ ਸ਼ਾਪ। ਇਹ ਹਰ ਵਾਰ ਪ੍ਰਦਰਸ਼ਨੀ ਲਾਉਂਦੇ ਹੁੰਦੇ ਆ। ਆਹ ਦੇਖੋ ਕੁੱਕੜ, ਮੈਨੂੰ ਲੱਗਦਾ ਹੋਊਗਾ 8-10 ਕਿਲੋ ਦਾ। ਆਹ ਵਿਚਾਰੇ ਸੁੱਤੇ ਪਏ ਆ ਨਾ, ਸੁੱਤੇ ਪਏ ਆ ਇਹਦਾ ਵਿਚਾਰੇ। ਇਹਦਾ weight ਕਿੰਨਾ ਹੋਊਗਾ? ਆਹ ਕਿੰਨਾ weight ਹੋਊਗਾ ਇਹਦਾ? ਹੈਂ, ਹੋਊਗਾ ਨਾ, ਜ਼ਿਆਦਾ ਹੋਊਗਾ ਮੈਨੂੰ ਲੱਗਦਾ ਹਨਾ, 5 ਕਿਲੋ, 5 ਕਿਲੋ ਤੋਂ ਉੱਪਰ ਉੱਪਰ ਹੋਊਗਾ। ਹੈਂ, ਹਾਂ ਹਾਂ, ਹੋਊਗਾ ਨਾ। ਖਿੱਚ ਦਾ ਕੇਂਦਰ ਬਣਿਆ ਹੋਇਆ ਪੂਰਾ। ਆ ਪੈਰਟ 600 ਦਾ ਜੋੜਾ, ਆਹ 4000 ਦਾ ਜੋੜਾ ਵੀ। ਬਾਹਰ ਦੀ ਨਸਲ ਲੱਗਦੀ ਮੈਨੂੰ, ਮਹਿੰਗੇ ਲੱਗਦੇ ਆ। ਆਹ
ਉਹ ਬਾਹਰ ਜਾ ਕੇ ਇੱਥੇ ਬਹਿ ਕੇ ਸਹੀ ਗੱਲ ਆ ਵੀਰੇ।
ਆਹ ਕੁੱਤੇ ਆ ਯਾਰ। ਆਹ 3000 ਦਾ ਜੋੜਾ। ਆਹ ਤਾਂ ਯਾਰ ਬਾਹਰ ਬੂਰ ਦੀ ਨਸਲ ਲੱਗਦੀ ਆ। ਡੌਗੀ ਨੇ ਇਹ। 600 ਦਾ ਜੋੜਾ ਆਹ ਪੈਰਟ। ਆਹ 4000 ਦਾ ਜੋੜਾ। Fish fish fish. ਖਰਗੋਸ਼।
ਆ ਬਾਹਰ ਦੀ ਨਸਲ ਦੇ ਲੱਗਦੇ ਕੁੱਕੜ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬੈਲ ਆਈਕਨ ਨੂੰ ਪ੍ਰੈਸ ਕਰਕੇ। ਤੇ ਅਗਲਾ ਤੁਸੀਂ ਕਿਹੜਾ ਵਲੌਗ ਵੇਖਣਾ, ਸਾਨੂੰ ਕਮੈਂਟ ਦੇ ਵਿੱਚ ਦੱਸ ਦਿਓ ਜੀ। ਇਹ ਮਲੋਟ ਰੋਡ ਆ, ਆਹ ਮਲੋਟ ਰੋਡ ਦਾ ਬਾਜ਼ਾਰ ਆ ਤੇ ਮਲੋਟ ਰੋਡ ਦੇ ਬਾਜ਼ਾਰ ਦੇ ਵਿੱਚ ਹੀ ਇਹ ਪ੍ਰਦਰਸ਼ਨੀ ਲੱਗੀ ਆ ਬਰਡਸ ਦੀ, ਸਿਟੀ ਪੈਟ ਸ਼ਾਪ ਦੇ ਮੂਹਰੇ। ਅਗਰ ਤੁਸੀਂ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਜਾਨਵਰ, ਕਬੂਤਰ, ਖਰਗੋਸ਼, ਕੁੱਕੜ, ਕੁੱਤਾ ਜਾਂ ਕੋਈ ਕੁਛ ਵੀ ਇੱਦਾਂ ਦਾ ਖਰੀਦਣਾ ਚਾਹੁੰਦੇ ਹੋ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਆ ਕੇ। ਸਿਟੀ ਪੈਟ ਸ਼ਾਪ, ਹਰ ਤਰ੍ਹਾਂ ਦੇ ਜਾਨਵਰ ਜਿਹੜੇ ਇਹਨਾਂ ਕੋਲ ਅਵੇਲੇਬਲ ਆ।
ਚਲੋ ਜਾਓਗੇ ਪਰੇ। ਉਹ ਕਿਹੜੇ ਕਬੂਤਰ ਆ? ਉਹ ਪਰਲੇ ਪਰਲੇ ਇੰਨੀ ਲੱਕੀ ਦੇ ਪੁੰਜ।